ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਦਿੱਲੀ ਕਮੇਟੀ ਦੇ ਉੱਤੇ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਨੌਜਵਾਨ ਸ਼ੰਭੂ ਬੈਰੀਅਰ ਤੇ ਸ਼ਹੀਦ ਵੀ ਹੋਇਆ। ਰੋਜ਼ ਕਿਸਾਨਾਂ ਦੇ ਉੱਤੇ ਅੰਨ੍ਹੇਵਾਹ ਲਾਠੀ ਚਾਰਜ ਹੁੰਦਾ। ਉਹਨਾਂ ਦੀ ਮੰਗ ਮੰਨੋ, ਐਮਐਸਪੀ ਦੀ ਗਰੰਟੀ ਦਿਓ। ਉਹਨਾਂ ਦੀ ਮੰਗ ਮੰਨੋ, ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਾਰੀ ਕਰੋ। ਪਟਨਾ ਸਾਹਿਬ ਦੇ ਬੋਰਡ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਸਾਨੀ ਦੇ ਕਰਕੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਾਉਣ ਦੇ ਵਾਸਤੇ ਅਸੀਂ ਐਨਡੀਏ ਤੋਂ ਬਾਹਰ ਆ ਗਏ ਸੀ। ਸ਼ੰਭੂ ਬੈਰੀਅਰ ਦੇ ਵਿੱਚ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਇੱਕ ਨੌਜਵਾਨ ਸ਼ੰਭੂ ਬੈਰੀਅਰ ਤੇ ਸ਼ਹੀਦ ਵੀ ਹੋਇਆ। ਰੋਜ਼ ਕਿਸਾਨਾਂ ਦੇ ਉੱਤੇ ਅੰਨ੍ਹੇਵਾਹ ਲਾਠੀ ਚਾਰਜ ਹੁੰਦਾ ਤੇ ਅਸੀਂ ਬੀਜੇਪੀ ਵਾਲਿਆਂ ਨੂੰ ਕਿਹਾ ਸੀ ਕਿ ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਕਿਸਾਨੀ ਦਾ, ਤੁਸੀਂ ਦੱਸੋ ਵੀ ਅਸੀਂ ਸਮਝੌਤਾ ਕਿਵੇਂ ਕਰ ਸਕਦੇ ਹਾਂ। ਉਹਨਾਂ ਦੀ ਮੰਗ ਮੰਨੋ, ਐਮਐਸਪੀ ਦੀ ਗਰੰਟੀ ਦਿਓ। ਉਹਨਾਂ ਦੀ ਮੰਗ ਮੰਨੋ, ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਾਰੀ ਕਰ ਦਿਓ। ਪਰ ਉਹਨਾਂ ਨੇ ਇਸ ਪਾਸੇ ਤਵੱਜੋ ਨਹੀਂ ਦਿੱਤੀ। ਦੂਜਾ ਸਾਡਾ ਮਸਲਾ ਸੀ ਕਿ ਸਿੱਖ ਕੌਮ ਦਾ ਬਹੁਤ ਵੱਡਾ ਗਿਲਾ ਕਿ ਤੁਹਾਡੇ ਰਾਜ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਜਿਹੜੀ ਸਾਡੇ ਧਰਮ ਦੇ ਵਿੱਚ ਆ, ਬਹੁਤ ਵੱਧ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦਿੱਤੀ ਤੁਸੀਂ। ਮਹਾਰਾਸ਼ਟਰ ਦਾ ਜਿਹੜਾ ਹਜੂਰ ਸਾਹਿਬ ਦਾ ਬੋਰਡ ਹੈ, ਉਹਦੇ ਵਿੱਚ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਟਨਾ ਸਾਹਿਬ ਦੇ ਬੋਰਡ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਦਿੱਲੀ ਕਮੇਟੀ ਦੇ ਉੱਤੇ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਨੂੰ ਕਿਵੇਂ ਯਕੀਨ ਦਿਵਾਉਂਦੇ ਹੋ ਤੁਸੀਂ ਕਿ ਭਵਿੱਖ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਹੋਏਗੀ? ਇਹਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਇੱਕ ਅਸੀਂ ਹੋਰ ਮਸਲਾ ਰੱਖਿਆ, ਉਹ ਸੀ ਮਨੁੱਖੀ ਅਧਿਕਾਰਾਂ ਦਾ, ਕਿ ਜਿਹੜੇ ਬੰਦੀ ਸਿੰਘ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ, ਕੀ ਇਨਸਾਫ ਇਸ ਗੱਲ ਦੀ ਮੰਗ ਨਹੀਂ ਕਰਦਾ ਕਿ ਉਹਨਾਂ ਨੂੰ ਇਮੀਡੀਏਟਲੀ ਰਿਹਾ ਕੀਤਾ ਜਾਵੇ? ਕੀ ਪ੍ਰਧਾਨ ਮੰਤਰੀ ਸਾਹਿਬ ਨੇ ਆਪ ਸੁਲਤਾਨਪੁਰ ਲੋਧੀ ਦੇ ਵਿੱਚ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮੌਕੇ ਇਹ ਐਲਾਨ ਨਹੀਂ ਕੀਤਾ ਸੀ ਕਿ ਇਹਨਾਂ ਨੂੰ ਅਸੀਂ ਰਿਹਾ ਕਰ ਰਹੇ ਹਾਂ? ਨੋਟੀਫਿਕੇਸ਼ਨ ਦੀ ਕਾਪੀ ਸਾਡੇ ਕੋਲ ਮੌਜੂਦ ਆ। ਫਿਰ ਦੱਸੋ ਬਾਅਦ ਦੇ ਵਿੱਚ ਬੇਈਮਾਨੀ ਕਿਉਂ ਹੋਈ ਤੇ ਅੱਜ ਤੁਸੀਂ ਕਿਉਂ ਨਹੀਂ ਉਹਨਾਂ ਦਾ ਫੈਸਲਾ ਕਰਦੇ? ਸਾਨੂੰ ਦੱਸੋ, ਅਸੀਂ ਕਿਹੜੇ ਮੂੰਹ ਦੇ ਨਾਲ ਸਮਝੌਤਾ ਕਰੀਏ? ਇੱਥੇ ਵੀ ਉਹਨਾਂ ਨੇ ਚੁੱਪ ਧਾਰ ਕੇ ਰੱਖੀ। ਇੱਕ ਵੱਡਾ ਮਸਲਾ ਜਿਹੜਾ ਇਸ ਵੇਲੇ ਦੇਸ਼ ਦੇ ਸਾਹਮਣੇ ਖੜਾ ਹੋਇਆ ਕਿ ਦੇਸ਼ ਦੇ ਵਿੱਚ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋ ਰਹੀਆਂ। ਅੱਜ ਜਮਹੂਰੀਅਤ ਨੂੰ ਦੇਸ਼ ਦੇ ਵਿੱਚੋਂ ਖਤਮ ਕੀਤਾ ਜਾ ਰਿਹਾ। ਅੱਜ ਸਾਰੀਆਂ ਘੱਟ ਗਿਣਤੀਆਂ ਦੇ ਨਾਲ ਬਹੁਤ ਵੱਡੇ ਵਿਤਕਰੇ ਹੋ ਰਹੇ, ਬੇਇਨਸਾਫੀ ਹੋ ਰਹੀ ਹੈ।
ਇੱਕ ਇੱਕ ਕਰਕੇ ਘੱਟ ਗਿਣਤੀ ਨੂੰ ਪਹਿਚਾਨ ਕੇ ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ, ਉਹਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਬੰਦ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਮਿਲਣ ਵਾਲੇ ਸਕਾਲਰਸ਼ਿਪ ਬੰਦ ਕੀਤੇ ਜਾ ਰਹੇ ਆ। ਤੇ ਅਸੀਂ ਕਿਹਾ ਕਿ ਇਹਦੇ ਬਾਰੇ ਦੱਸੋ ਕਿ ਤੁਹਾਡਾ ਜਿਹੜਾ ਰੌਲਾ ਪੈ ਰਿਹਾ ਕਿ ਤੁਸੀਂ ਕਹਿੰਦੇ ਅਸੀਂ ਸੰਵਿਧਾਨ ਨੂੰ ਬਦਲਾਂਗੇ, ਯੂਨੀਫਾਰਮ ਸਿਵਲ ਕੋਡ ਦੀਆਂ ਗੱਲਾਂ ਹੁੰਦੀਆਂ, ਤੇ ਇਹਦੇ ਬਾਰੇ ਦੱਸੋ ਤੁਹਾਡਾ ਕੀ ਸਟੈਂਡ ਹੈ। ਇੱਥੇ ਫੇਰ ਉਹਨਾਂ ਦੀ ਚੁੱਪ ਸੀ। ਇਸ ਕਰਕੇ ਭਰਾਓ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਬੀਜੇਪੀ ਨਾਲੋਂ ਅਲੱਗ ਹੋਣ ਦਾ ਫੈਸਲਾ ਕੀਤਾ ਔਰ ਬੜਾ ਵੱਡਾ ਫੈਸਲਾ, ਤੁਸੀਂ ਸਾਰਿਆਂ ਨੇ ਇਹਦੀ ਬਹੁਤ ਵੱਡੀ ਸ਼ਲਾਘਾ ਕੀਤੀ। ਪਰ ਹੁਣ ਨਾਲ ਬੇਨਤੀ ਵੀ ਹੈ ਕਿ ਇਸ ਫੈਸਲੇ ਦੇ ਨਾਲ ਬੜੀਆਂ ਵੋਟਾਂ ਜਿਹੜੀਆਂ ਸਾਨੂੰ ਪਾਉਣੀਆਂ ਚਾਹੁੰਦੇ ਸੀ, ਉਹ ਉਹ ਵੋਟਾਂ ਅਸੀਂ ਲੈਣ ਤੋਂ ਨਾ ਕੀਤੀ। ਇਲੈਕਸ਼ਨ 'ਚ ਬਹੁਤ ਵੱਡਾ ਫੈਸਲਾ ਹੁੰਦਾ ਤੇ ਉਹ ਘਾਟਾ ਹੁਣ ਆਪਾਂ ਸਾਰਿਆਂ ਨੇ ਰਲ ਕੇ ਪੂਰਾ ਕਰਨਾ। ਹੁਣ ਇਹ ਨਾ ਹੋਵੇ ਕਿ ਆਪਣਾ ਕੋਈ ਮਾੜਾ ਮੋਟਾ ਨਾਰਾਜ਼ ਹੋਵੇ, ਇੱਧਰ ਉੱਧਰ ਬੈਠਾ ਹੋਵੇ, ਉਹ ਘਰ ਬੈਠਾ ਇਹ ਤਾਂ ਕਹੀ ਜਾਵੇ ਜਿਹੜਾ ਫੈਸਲਾ ਬਹੁਤ ਵਧੀਆ, ਪਰ ਫੈਸਲਾ ਵਧੀਆ ਤਾਂ ਹੀ ਲੱਗੇਗਾ ਜੇ ਲੋਕਾਂ ਦੀ ਵੋਟਾਂ ਦੇ ਨਾਲ ਇਹਦੇ ਉੱਤੇ ਮੋਹਰ ਲੱਗੇਗੀ। ਨਹੀਂ ਤਾਂ ਕੱਲ ਨੂੰ ਤੇ ਤੁਹਾਨੂੰ ਵੀ ਤੇ ਸਾਨੂੰ ਵੀ ਉਹ ਸਾਰੇ ਟੀਚਰਾਂ ਕਰਨਗੇ ਵੀ ਲੋ ਵੱਖਰੇ ਲੜ ਕੇ ਲੈ ਲਿਓ ਮਜ਼ਾ। ਇਸ ਕਰਕੇ ਹੁਣ ਸਾਰੇ ਜਿੰਨੇ ਵੀਰ ਤੁਸੀਂ ਬੈਠੇ ਹੋ ਔਰ ਖਾਸ ਕਰਕੇ ਜਿੰਨੇ ਵੀ ਸਾਡੇ ਘੱਟ ਗਿਣਤੀ ਵਾਲੇ ਵੀਰ ਨੇ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਹੁਣ ਜ਼ਰੂਰਤ ਇਸ ਗੱਲ ਦੀ ਹੈ ਕਿ ਸਾਡੇ ਐਮਪੀ ਜਿੱਤ ਕੇ ਜਾਣ ਤੇ ਉੱਥੇ ਜਿਹੜੀ ਵੀ ਸਰਕਾਰ ਬਣੇ ਉਹਦੇ ਸਾਹਮਣੇ ਹਿੱਕ ਠੋਕ ਕੇ ਇਹ ਜਿਹੜੇ ਮਸਲੇ ਨੇ ਕੌਮ ਦੇ, ਘੱਟ ਗਿਣਤੀਆਂ ਦੇ, ਕਿਸਾਨਾਂ ਦੇ, ਸਰਹੱਦੀ ਜ਼ਿਲ੍ਹਿਆਂ ਦੇ, ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੇ, ਇਹ ਹਿੱਕ ਠੋਕ ਕੇ ਜਾ ਕੇ ਫਿਰ ਉੱਥੇ ਪਾਰਲੀਮੈਂਟ ਦੇ ਫਲੋਰ ਤੇ ਉਹਦੇ ਵਾਸਤੇ ਖੜੇ ਹੋ ਕੇ ਆਵਾਜ਼ ਉਠਾਉਣ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮਸਲੇ ਬਹੁਤ ਵੱਡੇ ਆ। ਅੱਜ ਜਦੋਂ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹਿਆਂ ਦੇ ਵੱਲ ਮੈਂ ਨਜ਼ਰ ਮਾਰਦਾ ਤੇ ਮੈਂ ਹੈਰਾਨ ਹੁੰਦਾ ਕਿ ਕਿੰਨੀਆਂ ਵੱਡੀਆਂ ਬੇਇਨਸਾਫੀਆਂ ਇਹਨਾਂ ਜ਼ਿਲ੍ਹਿਆਂ ਦੇ ਨਾਲ ਹੁੰਦੀਆਂ। ਆ ਅੰਮ੍ਰਿਤਸਰ ਦੇ ਵਿੱਚ ਅਟਾਰੀ ਦਾ ਬਾਰਡਰ ਹੈ। ਸਾਡੀ ਬੜੀ ਦੇਰ ਦੀ ਮੰਗ ਹੈ ਕਿ ਅਟਾਰੀ ਤੋਂ ਵਪਾਰ ਖੋਲੋ, ਸਾਡੀ ਇੰਡਸਟਰੀ ਵੀ ਬਚ ਜਾਏਗੀ, ਸਾਡਾ ਵਪਾਰ ਵੀ ਬਚ ਜਾਏਗਾ, ਸਾਡੀ ਖੇਤੀ ਵੀ ਬਚ ਜਾਏਗੀ।
ਪਰ ਵਪਾਰ ਤਾਂ ਹੁੰਦਾ, ਰਾਜਸਥਾਨ ਉੱਥੇ ਜਾ ਕੇ ਗੁਜਰਾਤ ਦੇ ਵਿੱਚ ਵਪਾਰ ਹੁੰਦਾ, ਮਹਾਰਾਸ਼ਟਰ ਦੇ ਰਾਹੀਂ ਵਪਾਰ ਹੁੰਦਾ, ਲੇਕਿਨ ਸਾਡਾ ਜਿਹੜਾ ਸਿੱਧਾ ਬਾਰਡਰ ਹੈ, ਇਹਨੂੰ ਖੋਲ ਕੇ ਪੰਜਾਬ ਦਾ ਨੁਕਸਾਨ ਕੀਤਾ ਜਾ ਰਿਹਾ ਬੰਦ ਕਰਕੇ। ਅਸੀਂ ਚਾਹੁੰਦੇ ਕਿ ਇੱਥੋਂ ਵਪਾਰ ਚਾਲੂ ਹੋਵੇ। ਜੇ ਬਾਕੀ ਥਾਵਾਂ ਤੇ ਪਾਕਿਸਤਾਨ ਦਾ ਵਪਾਰ ਚੱਲ ਸਕਦਾ ਤੇ ਇੱਥੇ ਕਿਉਂ ਨਹੀਂ? ਇਹ ਜਾਣ ਬੁੱਝ ਕੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ। ਅਸੀਂ ਵੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬਣਿਆ, ਜਿਹੜੇ ਨੌਜਵਾਨ ਨੇ ਉਹਨਾਂ ਕੋਲੇ ਪਾਸਪੋਰਟ ਹੈ, ਉਹ ਡਰਦੇ ਨਹੀਂ ਉੱਥੇ ਜਾਂਦੇ ਕਿ ਜੇ ਸਾਡੇ ਮੋਹਰ ਲੱਗ ਗਈ ਤੇ ਸਾਡਾ ਦੂਜੇ ਦੇਸ਼ਾਂ ਦਾ ਵੀਜ਼ਾ ਨਹੀਂ ਲੱਗਣਾ, ਹਾਲੇ ਕਿ ਵਹਿਮ ਹੈ। ਪਰ ਜਿਹੜੇ ਬਜ਼ੁਰਗ ਜਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਉਸ ਧਰਤੀ ਦੀ ਖਿੱਚ ਹੈ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ। ਅਸੀਂ ਕਿੰਨੀ ਵਾਰੀ ਕਿਹਾ ਹੈ ਕਿ ਉੱਥੇ ਪਰਮਿਟ ਸਿਸਟਮ ਸ਼ੁਰੂ ਕਰਾ ਦਿਓ, ਪਾਸਪੋਰਟ ਦੀ ਲੋੜ ਨਹੀਂ, ਕਿਉਂਕਿ ਬੰਦੇ ਨੇ ਜਾਣਾ ਹੈ, ਦੋ ਤਿੰਨ ਘੰਟੇ ਬਾਅਦ ਮੱਥਾ ਟੇਕ ਕੇ ਵਾਪਸ ਆ ਜਾਣਾ, ਚਾਰ ਚੁਫੇਰੇ ਤਾਰ ਲੱਗੀ ਹੈ, ਉੱਥੇ ਕਾਹਦਾ ਖਤਰਾ? ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਦਾਂ ਦੇ ਪ੍ਰਬੰਧ ਹੁੰਦੇ ਨੇ, ਲੋਕੀ ਪਰਮਿਟ ਬਣਾ ਕੇ ਆਪਣੇ ਲੋਕੀ ਨੇਪਾਲ ਜਾਂਦੇ ਆ, ਆਰਾਮ ਨਾਲ ਵਾਪਸ ਆ ਜਾਂਦੇ ਬਿਨਾਂ ਪਾਸਪੋਰਟ ਤੋਂ। ਇਹ ਵੀ ਸਾਡੀ ਗੱਲ ਮੰਨਣ ਨੂੰ ਤਿਆਰ ਨਹੀਂ। ਅੱਜ ਜਿਹੜੀ ਕਠੂਆ ਹੈ, ਡਮਟਾਲ ਹੈ, ਜਿੱਥੇ ਗੁਆਂਢੀ ਰਾਜ ਨੇ, ਉੱਥੇ ਇੰਡਸਟਰੀ ਨੂੰ ਤੇ ਵਪਾਰ ਨੂੰ ਵੱਡੀਆਂ ਰਿਆਇਤਾਂ ਮਿਲਦੀਆਂ, ਉੱਥੇ ਇੰਡਸਟਰੀ ਭੱਜੀ ਜਾਂਦੀ ਹੈ। ਸਾਡੇ ਇੱਥੇ ਇੰਡਸਟਰੀ ਨਹੀਂ ਲੱਗਦੀ। ਬਟਾਲੇ ਦਾ ਇੰਡਸਟਰੀ ਮੁਸ਼ਕਲ ਹੋਈ ਪਈ ਚਲਾਉਣੀ, ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਚੱਲਣੀ ਮੁਸ਼ਕਲ ਹੋਈ ਪਈ ਹੈ, ਗੁਰਦਾਸਪੁਰ ਦੇ ਵਿੱਚ ਮੁਸ਼ਕਲ ਹੈ, ਕਿਉਂਕਿ ਸਹੂਲਤਾਂ ਜਾਂ ਹਿਮਾਚਲ ਦੇ ਵਿੱਚ ਨੇ ਜਾਂ ਜੇ ਕੇ ਦੇ ਵਿੱਚ ਨੇ। ਤੇ ਸਾਡਾ ਕਿੰਨਾ ਵੱਡਾ ਨੁਕਸਾਨ। ਮੈਂ ਤਾਂ ਹੈਰਾਨ ਸੀ, ਇੰਨੇ ਇੰਨੇ ਸਾਲਾਂ ਤੋਂ ਬੀਜੇਪੀ ਦੇ ਐਮਪੀ ਬਣਦੇ ਰਹੇ, ਬਾਅਦ ਦੇ ਵਿੱਚ ਤਾਂ ਇੱਕੋ ਹੀ ਚੀਜ਼ ਹੁੰਦੀ ਸੀ, ਪੋਸਟਰ ਲੱਗਦੇ ਸੀ ਗੁੰਮਸ਼ੁਦਾ ਦੇ ਕਿ ਐਮਪੀ ਲਿਆ ਕੇ ਬਾਹਰੋਂ ਖੜਾ ਕਰ ਦਿੰਦੇ ਤੇ ਵੋਟਾਂ ਲੈ ਕੇ ਉਹ ਬੰਬੇ ਚਲੇ ਜਾਂਦਾ, ਤੇ ਸਾਡੇ ਲੋਕ ਸਭਾ ਦੀ ਆਵਾਜ਼ ਕਿੰਨੇ ਉਠਾਉਣੀ ਸੀ? ਅੱਜ ਮੈਂ ਹੈਰਾਨ ਹੁੰਨਾ, ਮੇਰੇ ਨਾਲ ਸਵੇਰੇ ਕੋਈ ਗੱਲ ਕਰ ਰਿਹਾ ਸੀ ਖੇਡ ਪ੍ਰੇਮੀ, ਕਹਿੰਦਾ ਪੰਜ ਸਾਡੇ ਹਾਕੀ ਦੇ ਓਲੰਪੀਅਨ ਹੋਏ ਆ, ਜਿਹਦੇ ਚ ਸਰਦਾਰ ਸਰਜੀਤ ਸਿੰਘ ਦਾ ਵੀ ਨਾਮ ਹੈ, ਹੋਰ ਵੀ ਨਾਮ ਨਾਮ। ਮਨਜੀਤ ਕੌਰ ਸੈਣੀ ਵਰਗੀ ਇੰਟਰਨੈਸ਼ਨਲ ਜਿਮਨਾਸਟਿਕ ਦੀ ਏਡੀ ਵੱਡੀ ਪਲੇਅਰ ਹੋਈ ਹੈ, ਜਿਹਨੂੰ ਬਾਦਲ ਸਾਹਿਬ ਨੇ ਡੀਐਸਪੀ ਲਾਇਆ ਸੀ। ਜੁੱਡੋ ਦੇ ਇੱਥੇ ਬਹੁਤ ਵੱਡੇ ਪਲੇਅਰ ਹੋਏ ਆ, ਹੋਰ ਖੇਡਾਂ ਦੇ ਅੰਤਰਰਾਸ਼ਟਰੀ ਪੱਧਰ ਤੇ ਪਲੇਅਰ ਹੋਏ ਆ, ਕਬੱਡੀ ਦੇ ਵੱਡੇ ਪਲੇਅਰ ਹੋਏ ਆ, ਪਰ ਇੱਕ ਵੀ ਸਾਡੇ ਕੋਲੇ ਅੰਤਰਰਾਸ਼ਟਰੀ ਪੱਧਰ ਦਾ ਸਟੇਡੀਅਮ ਪੂਰੀ ਲੋਕ ਸਭਾ ਦੇ ਵਿੱਚ ਨਹੀਂ। ਸਾਰਿਆਂ ਨੂੰ ਤਿਆਰੀ ਕਰਨ ਵਾਸਤੇ ਜਾਂ ਜਲੰਧਰ ਜਾਣਾ ਪੈਂਦਾ ਜਾਂ ਪਟਿਆਲੇ ਜਾਣਾ ਪੈਂਦਾ।
ਮੈਂ ਪੁੱਛਣਾ ਚਾਹੁੰਦਾ ਸਾਰੀਆਂ ਪਾਰਟੀਆਂ ਦੇ ਐਮਪੀ ਸਾਹਿਬਾਨਾਂ ਨੂੰ ਕਿ ਕੀ ਇਹ ਲੋਕ ਸਭਾ ਇੰਨਾ ਵੀ ਡਿਜ਼ਰਵ ਨਹੀਂ ਕਰਦੀ ਕਿ ਇੱਥੇ ਦੇ ਨੌਜਵਾਨ ਜਿਹੜੇ ਆ, ਇੰਡਸਟਰੀ ਦਾ ਤੁਸੀਂ ਲਾਈ ਨਹੀਂ, ਰੁਜ਼ਗਾਰ ਤਾਂ ਤੁਸੀਂ ਦਿੱਤਾ ਨਹੀਂ, ਜੇ ਆਪਣੇ ਦਮ ਦੇ ਉੱਤੇ ਕੋਈ ਖੇਡ ਕੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਤੇ ਉਹਦੇ ਵਾਸਤੇ ਵੀ ਕੋਈ ਸਹੂਲਤ ਤੁਸੀਂ ਸਾਰੇ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਨਹੀਂ ਦਿੱਤੀ, ਤੇ ਫਿਰ ਕਿਹੜੇ ਮੂੰਹ ਦੇ ਨਾਲ ਆ ਕੇ ਤੁਸੀਂ ਅੱਜ ਲੋਕ ਸਭਾ ਦੇ ਵਿੱਚ ਵੋਟਾਂ ਮੰਗਦੇ ਹੋ? ਇਸ ਲਈ ਭਰਾਓ, ਹੁਣ ਸਾਰਿਆਂ ਨੇ ਆਉਣਾ। ਬੀਜੇਪੀ ਦਾ ਤਾਂ ਜ਼ਿਕਰ ਕਰਕੇ ਗਏ ਆ ਪਹਿਲਾਂ ਬੱਬੂ ਦਾ, ਉਹ ਤਾਂ ਸਾਡਾ ਹੀ ਸਾਥੀ ਹੈ, ਸਾਡੇ ਨਾਲ ਵਿਧਾਨ ਸਭਾ 'ਚ ਰਿਹਾ, ਪੰਜ ਸਾਲ ਸੁੱਚੇ ਮੂੰਹ ਹੀ ਵਾਪਸ ਆ ਗਿਆ, ਇੱਕ ਲਫ਼ਜ਼ ਉਹਨੇ ਕਦੀ ਵਿਧਾਨ ਸਭਾ ਦੇ ਵਿੱਚ ਨਹੀਂ ਬੋਲਿਆ। ਰਿਕਾਰਡ ਕੱਢ ਕੇ ਦੇਖ, ਸਾਡੇ ਵੀ ਕੱਢ ਕੇ ਦੇਖ ਲਿਓ, ਸਵਾ ਸਵਾ ਘੰਟੇ ਦੇ ਵੀ ਭਾਸ਼ਣ, ਪਰ ਇੱਕ ਵੀ ਉਹਨੇ ਆਵਾਜ਼ ਨਹੀਂ ਉਠਾਈ। ਚਲੋ ਉਹ ਤਾਂ ਡਰ ਹੀ ਜ਼ਿਆਦਾ ਗਿਆ, ਉਹ ਤਾਂ ਉਤਲੇ ਤਿੰਨ ਹਲਕਿਆਂ ਦੀ ਚੋਣ ਲੜਦਾ, ਬਾਹਰ ਤਾਂ ਆਉਂਦਾ ਹੀ ਨਹੀਂ। ਉਹ ਮੈਂ ਪਠਾਨਕੋਟ ਗਿਆ ਸੀ, ਉਹ ਦੱਸੀ ਜਾਂਦੇ, ਕਹਿੰਦੇ ਜੇ ਇੰਨਾ ਡਰਦਾ, ਕਹਿੰਦੇ ਉੱਥੇ ਫਾਟਕ ਦੇ ਕੋਲ ਟ੍ਰੇਨ ਦਾ ਫਾਟਕ ਬੰਦ ਸੀ, ਉੱਥੇ ਖੜਾ ਸੀ ਤੇ ਇੱਕੋ ਦਮ ਕਹਿੰਦੇ ਡਰਾਈਵਰ ਨੂੰ ਕਹਿੰਦਾ ਵੀ ਗੱਡੀ ਮੋੜ, ਗੱਡੀ ਮੋੜ, ਪਿੱਛੇ ਭਜਾਓ। ਉਹ ਡਰਾਈਵਰ ਨੇ ਸੋਚਿਆ ਪਤਾ ਨਹੀਂ ਕੀ ਹੋਇਆ, ਉਹਨੇ ਕਾਹਲੀ ਕਾਹਲੀ ਮੋੜੀ ਤੇ ਥੋੜੀ ਦੂਰ ਜਾ ਕੇ ਪੁੱਛਦਾ ਕਿ ਜਨਾਬ ਕੀ ਹੋਇਆ? ਕਹਿੰਦਾ ਉੱਥੇ ਕਿਸਾਨ ਖੜੇ ਸੀ, ਉਹ ਹਰੀ ਝੰਡੀ ਲਹਿਰਾ ਰਹੇ ਸੀ। ਉਹ ਕਹਿੰਦਾ ਜੀ ਉਹ ਤਾਂ ਰੇਲਵੇ ਫਾਟਕ ਵਾਲਾ ਸੀ, ਉਹ ਟ੍ਰੇਨ ਨੂੰ ਝੰਡੀ ਦੇ ਰਿਹਾ ਸੀ। ਉਹ ਰੇਲਵੇ ਵੀ ਵਿਚਾਰਾ ਝੰਡੀ ਨਾਲੋਂ ਹੀ ਡਰਦਾ, ਉਹ ਪਿੱਛੇ ਮੁੜ ਗਿਆ ਵੀ ਰਹਿਣ ਦੇ, ਆਪਾਂ ਪਠਾਨਕੋਟ ਤੱਕ ਹੀ ਠੀਕ ਹੈ। ਤੇ ਹੁਣ ਦੱਸੋ ਵੀ ਇਹਨੂੰ ਐਮਪੀ ਬਣਾ ਕੇ ਕੀ ਕਰੋਗੇ? ਤੇ ਆ ਕਾਂਗਰਸ ਵਾਲੇ ਵੀ ਆਉਣਗੇ, ਆ ਤੁਹਾਡੇ ਸਾਈਡ ਦੇ ਬੜੇ ਮੰਤਰੀ ਆ, ਤੇ ਇਹਨਾਂ ਨੂੰ ਪੁੱਛੋ ਕਿ ਮੈਂ ਇੱਕ ਵਾਰੀ ਐਮਐਲਏ ਬਣਿਆ ਸੀ ਰੋਪੜ, ਤੇ ਰੋਪੜ ਦਾ ਸ਼ਹਿਰ ਦੇਖਿਆ ਉੱਥੇ ਕੀ ਕੁਝ ਬਣਿਆ, ਤੇ ਕਿੰਨੀ ਕਿੰਨੀ ਵਾਰੀ ਮੰਤਰੀ ਬਣੇ ਆ। ਇਹਨਾਂ ਨੂੰ ਦੱਸੋ ਵੀ ਆ ਕਾਦੀਆਂ ਦਾ ਜੋ ਹਾਲ ਹੈ, ਇਹਦੇ ਵਾਸਤੇ ਜ਼ਿੰਮੇਵਾਰ ਕੌਣ? ਕਿਉਂਕਿ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜਾਤਾ, ਤੇ ਫੜਾਉਣ ਵਾਲੇ ਆ ਸਾਰੇ ਤੁਹਾਡੇ ਹੀ ਸੀ। ਜ਼ਿਆਦਾ ਸਕੀਮ ਤਾਂ ਕਾਦੀਆਂ ਵਾਲੇ ਦੱਸਦੇ ਆ ਨਾ। ਇਹ ਨਾਲ ਲੈ ਕੇ ਗਏ ਗੁਟਕਾ ਸਾਹਿਬ ਸਟੇਜ ਤੇ, ਉਦੋਂ ਤੱਕ ਗੁਟਕਾ ਸਾਹਿਬ ਦੇ ਨੇੜੇ ਵੀ ਜਾਂਦਾ, ਤੇ ਉਦੋਂ ਸਟੇਜ ਦੇ ਉੱਤੇ ਗੁਟਕਾ ਸਾਹਿਬ ਜੇਬ ਚ ਪਾ ਕੇ ਲੈ ਕੇ ਗਏ ਤੇ ਮਹਾਰਾਜਾ ਸਾਹਿਬ ਦੇ ਕੱਢ ਕੇ ਉੱਤੇ ਹੱਥ 'ਚ ਫੜਾਇਆ, ਤਖਤ ਦਮਦਮਾ ਸਾਹਿਬ ਵਾਲੇ ਪਾਸੇ ਉਹਦਾ ਮੂੰਹ ਕਰਾਇਆ ਤੇ ਸਾਰਿਆਂ ਨੇ ਰਲ ਕੇ ਉਦੋਂ ਕਿਹਾ ਸੀ ਕਿ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰ ਦਿਆਂਗੇ। ਸਹੁੰ ਖਾਧੀ ਸੀ ਗੁਟਕਾ ਸਾਹਿਬ। ਹਰ ਘਰ ਦੇ ਵਿੱਚ ਕਹਿੰਦੇ ਸੀ ਇੱਕ ਸਰਕਾਰੀ ਨੌਕਰੀ ਦਿਆਂਗੇ, ਤੇ ਚਾਰ ਹਫ਼ਤਿਆਂ ਦੇ ਵਿੱਚ ਕਹਿੰਦੇ ਸੀ ਨਸ਼ੇ ਖਤਮ ਕਰ ਦਿਆਂਗੇ। ਹੁਣ ਜਿਹਦੇ ਹੱਥ 'ਚ ਗੁਟਕਾ ਫੜਾਇਆ ਸੀ ਉਹ ਤਾਂ ਬੀਜੇਪੀ 'ਚ ਜਾ ਵੜਿਆ, ਉਹਦਾ ਹਿਸਾਬ ਤਾਂ ਹੁਣ ਬੀਜੇਪੀ ਵਾਲਿਆਂ ਤੋਂ ਲੈ ਲਿਆ। ਜਿਹੜਾ ਇੱਕ ਹੋਰ ਸੀਨੀਅਰ ਲੀਡਰ ਸੀ, ਉਹ ਬੀਜੇਪੀ ਦਾ ਜਾ ਕੇ ਪ੍ਰਧਾਨ ਬਣ ਗਿਆ। ਲੇਕਿਨ ਗੁਟਕਾ ਸਾਹਿਬ ਫੜਾਉਣ ਵਾਲੇ ਆ ਤੁਹਾਡੇ ਸਾਰੇ ਆਲੇ ਦੁਆਲੇ ਹੀ ਆ। ਇਹਨਾਂ ਨੂੰ ਪੁੱਛਿਓ ਵੀ ਕੀ ਇਹ ਬੇਅਦਬੀ ਨਹੀਂ ਸੀ ਜਿਹੜਾ ਤੁਸੀਂ ਰੌਲਾ ਪਾਉਂਦੇ ਹੁੰਦੇ ਹੋ ਬੇਅਦਬੀਆਂ ਦਾ? ਤੁਸੀਂ ਤੇ ਝੂਠਾ ਰੌਲਾ ਪਾਇਆ ਇੰਨੇ ਸਾਲ, ਤੇ ਪੰਜ ਸਾਲ ਦੇ ਰਾਜ ਦੇ ਵਿੱਚ ਇੱਕ ਵੀ ਛੋਟੇ ਅਕਾਲੀ ਵਰਕਰ ਦੇ ਉੱਤੇ ਤੁਸੀਂ ਕੋਈ ਦੋਸ਼ ਸਾਬਤ ਨਹੀਂ ਕਰ ਪਾਏ। ਦੋ ਸਾਲ ਇਹਨਾਂ ਨੂੰ ਵੀ ਹੋ ਗਏ ਝਾੜੂ ਵਾਲਿਆਂ ਨੂੰ, ਇਹ ਵੀ ਨਹੀਂ ਕਰ ਪਾਏ। ਪਰ ਤੁਸੀਂ ਪੁੱਛੋ ਕਿ ਗੁਟਕਾ ਸਾਹਿਬ ਫੜ ਕੇ ਸੰਗਤ ਦੇ ਵਿੱਚ ਸਹੁੰ ਖਾਣੀ ਤੇ ਪੂਰੀ ਨਾ ਕਰਨੀ, ਇਹ ਕੋਈ ਛੋਟੀ ਬੇਅਦਬੀ ਹੈ? ਪਹਿਲਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ, ਉੱਨੀ ਸੌ ਚੁਰਾਸੀ ਦਾ ਕਤਲੇਆਮ। ਤੁਸੀਂ ਪਹਿਲਾਂ ਹੀ ਬਹੁਤ ਵੱਡੀਆਂ ਜ਼ਿਆਦਤੀਆਂ ਜਿਹੜੀਆਂ ਸਿੱਖ ਕੌਮ ਤੇ ਕੀਤੀਆਂ, ਤੇ ਅੱਜ ਝੂਠੀਆਂ ਕਸਮਾਂ ਖਾ ਕੇ ਫਿਰ ਤੋੜ ਕੇ ਤੇ ਪੰਜ ਸਾਲ ਇਹ ਰਾਜ ਕਰ ਗਏ। ਤੇ ਇਹਨਾਂ ਨੂੰ ਪੁੱਛੋ ਵੀ ਇੱਕ ਪੈਸੇ ਦੀ ਵੀ ਡਿਵੈਲਪਮੈਂਟ ਪੰਜਾਬ 'ਚ ਕਿਤੇ ਕੀਤੀ? ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਵਾਰੀ, ਜਿਹੜਾ ਸਾਬਕਾ ਮੁੱਖ ਮੰਤਰੀ ਹੈ ਚਰਨਜੀਤ ਚੰਨੀ, ਇਹ ਉਦੋਂ ਲੀਡਰ ਆਫ the opposition ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨੂੰ ਪੁੱਛਿਆ ਵੀ ਇੱਕ ਗੱਲ ਚੰਨੀ ਸਾਹਿਬ ਦੱਸ ਦਿਓ। ਇਹ ਰੌਲਾ ਬਹੁਤ ਪਾਉਂਦਾ ਹੁੰਦਾ ਸੀ ਕੱਢ ਕੇ ਵਾਰ-ਵਾਰ ਉੱਠ ਕੇ ਹਾਊਸ 'ਚ। ਉਹ ਕਹਿੰਦੇ, ਮੈਂ ਤੁਹਾਨੂੰ ਇੱਕ ਹੀ ਸਵਾਲ ਪੁੱਛਦਾ ਵੀ ਪੰਜ ਸਾਲ ਤੁਹਾਡਾ ਰਾਜ ਰਿਹਾ ਤੇ ਇੱਕ ਕੰਮ ਗਿਣ ਕੇ ਦੱਸ ਦਿਓ ਕਿ ਜਿਹੜਾ ਇੱਕ ਕੰਮ ਤੁਸੀਂ ਪੰਜਾਬ ਵਾਸਤੇ ਕੀਤਾ ਹੋਵੇ। ਤੇ ਇਹਦਾ ਜਵਾਬ ਸੀ ਪੈਚ ਵਰਕ। ਜਿਹੜਾ ਮੁੱਖ ਮੰਤਰੀ ਰਿਹਾ ਪਿੱਛੇ, ਜਿਹੜਾ ਬੱਕਰੀਆਂ ਦੀ ਵੀ ਧਾਰਾਂ ਕੱਢਦਾ ਸੀ, ਦੂਜੇ ਵੀ ਕਰਦਾ ਸੀ, ਕਈ ਕੰਮ ਕਰਦਾ ਸੀ, ਉਹਦਾ ਆਪਣਾ ਜਵਾਬ ਸੀ ਪੈਚ ਵਰਕ। ਜਿਹੜੀ ਪਾਰਟੀ ਆਪ ਮੰਨਦੀ ਹੈ ਕਿ ਅਸੀਂ ਪੰਜਾਬ ਵਾਸਤੇ ਕੁਝ ਨਹੀਂ ਕੀਤਾ, ਤੇ ਇਹ ਜੇ ਹੁਣ ਸਾਡੇ ਕੋਲੇ ਵੋਟਾਂ ਲੈਣ ਆਉਣ। ਇੱਕ ਹੋਰ ਵੀ ਗੱਲ ਯਾਦ ਰੱਖਿਓ, ਆ ਜਿਹੜੇ ਝਾੜੂ ਵਾਲੇ ਆ ਤੇ ਕਾਂਗਰਸ ਵਾਲੇ ਦੋਨੇ ਆਪਸ ਚ ਰਲੇ ਹੋਏ। ਉਧਰ ਮਜੀਠੀਆ ਸਾਹਿਬ ਨੇ ਵੀ ਗੱਲ ਕੀਤੀ ਸੀ। ਜਦੋਂ ਤੱਕ ਦਿੱਲੀ ਜਾਂਦੇ ਆ, ਉੱਥੇ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਬਹਿੰਦੇ ਆ ਖੜਗੇ ਦੇ ਨਾਲ, ਸੋਨੀਆ ਦੇ ਨਾਲ, ਰਾਹੁਲ ਗਾਂਧੀ ਦੇ। ਉੱਥੇ ਜੇ ਅੰਦਰ ਹੋਇਆ ਕੇਜਰੀਵਾਲ ਤੇ ਤਾਂ ਵੀ ਇਕੱਠੇ ਧਰਨਾ ਦਿੰਦੇ। ਦਿੱਲੀ ਦੇ ਵਿੱਚ ਅੱਧੀਆਂ ਸੀਟਾਂ ਤੇ ਕਾਂਗਰਸ ਲੜ ਰਹੀ ਹੈ, ਅੱਧੀਆਂ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ। ਬਾਕੀ ਦੇਸ਼ ਦੇ ਵਿੱਚ ਵੀ ਸੀਟਾਂ ਵੰਡੀਆਂ ਹੋਈਆਂ, ਤੇ ਪੰਜਾਬ 'ਚ ਆ ਕੇ ਫਿਰ ਢੋਂਗ ਰਚਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਨਹੀਂ ਕਰਨਾ।
ਸਮਝੌਤਾ ਹੋਇਆ ਹੋਇਆ, ਇਸੇ ਕਰਕੇ ਸੀਟਾਂ ਨਹੀਂ ਅਨਾਉਂਸ ਹੁੰਦੀਆਂ, ਕਿਉਂਕਿ ਜੇ ਆਪੋ ਆਪਣੇ ਫੈਸਲੇ ਕਰਨੇ ਹੋਣ ਤਾਂ ਫਿਰ ਤਾਂ ਫੈਸਲੇ ਝੱਟ ਹੋ ਜਾਂਦੇ। ਹੁਣ ਰਲ ਕੇ ਕੈਂਡੀਡੇਟ ਖੜੇ ਕਰਨੇ ਵੀ ਇੱਥੇ ਅਸੀਂ ਆਹ ਖੜਾ ਕਰ ਦਿੰਦੇ ਆ ਤੇ ਤੁਸੀਂ ਸਾਨੂੰ ਆਹ ਕੈਂਡੀਡੇਟ ਦੇ ਦਿਓ, ਤੇ ਦੂਜੀ ਥਾਂ ਦੇ ਉੱਤੇ ਵੀ ਤੁਸੀਂ ਆਪਣਾ ਖੜਾ ਕਰ ਲਓ ਤੇ ਅਸੀਂ ਤੁਹਾਨੂੰ ਕਮਜ਼ੋਰ ਕੈਂਡੀਡੇਟ ਦੇ ਦਿੰਦੇ। ਇੱਥੇ ਗੁਪਤ ਸਮਝੌਤਾ, ਸਿੱਧਾ ਸਮਝੌਤਾ ਇਸ ਕਰਕੇ ਨਹੀਂ ਕਰਦੇ ਕਿ ਦੋਵਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ, ਇੰਨਾ ਇਹਨਾਂ ਨੇ ਪੰਜਾਬ ਦਾ ਨੁਕਸਾਨ ਕਰ ਦਿੱਤਾ। ਤੇ ਭਰਾਓ, ਇੱਕ ਆ ਜਿਹੜੀ।